ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਅਸੀਂ ਸਵੇਰੇ ਸਾਰਾ ਪਸ਼ੂਆਂ ਦਾ ਕੰਮ ਕਰ ਕੁਰ ਕੇ ਨਿਬੇੜ ਕੇ ਤੇ ਅਸੀਂ ਅੱਜ ਆਏ ਆ ਜੀ ਮਨੀ ਦੇ ਨਾਨਕੇ, ਮਤਲਬ ਕਿ ਮੇਰੇ ਪੇਕੇ ਘਰ। ਮੇਲਾ ਹੁੰਦਾ ਇੱਥੇ ਤੇ ਇਸ ਵਾਰ ਅਸੀਂ ਇੱਕ ਦਿਨ ਸਾਤ ਦਿਨ ਵਾਸਤੇ ਆਏ ਆ। ਪਹਿਲਾਂ ਤਾਂ ਮੈਂ ਰਹਿ ਕੇ ਜਾਂਦੀ ਹੁੰਦੀ ਸੀ ਚਾਰ ਪੰਜ ਦਿਨ, ਤੇ ਹੁਣ ਆਪਾਂ ਗਾਂ ਲੈ ਲਈ ਕਰਕੇ ਤੇ ਰਹਿ ਨਹੀਂ ਸਕਦੇ, ਤੇ ਸੋ ਆਪਾਂ ਕੁਛ ਘੰਟਿਆਂ ਲਈ ਇੱਥੇ ਆਏ ਆ। ਸ਼ਾਮ ਨੂੰ ਆਪਾਂ ਵਾਪਸ ਚੱਲ ਜਾਣਾ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਉੱਥੋਂ ਦਾ ਮਾਹੌਲ ਜਿਹੜਾ। ਹਜੇ ਆਪਾਂ ਸਵੇਰੇ ਸਵੇਰੇ ਆ ਗਏ ਨਾ, ਅੱਠ ਵਜੇ ਜੀ ਅਸੀਂ ਪਹੁੰਚ ਗਏ। ਗੱਡੀ ਬਾਹਰ ਪਾਰਕਿੰਗ ਚ ਲਾ ਦਿੱਤੀ ਕਿਉਂਕਿ ਬਾਹਰ ਕੱਢਣੀ ਔਖੀ ਹੋ ਜਾਣੀ ਆ। ਤੇ ਹੁਣ ਅਸੀਂ ਤੁਰੇ ਜਾਂਦੇ, ਪਹਿਲਾਂ ਅਸੀਂ ਮੱਥਾ ਹੀ ਟੇਕਾਂਗੇ। ਦੁਕਾਨਾਂ ਦੀ ਹਜੇ ਓਪਨਿੰਗ ਹੋਣ ਦੀ ਹੈ ਨਾ ਮਨੀ? ਹਾਂ, ਤੇ ਦਸ ਵਜੇ ਤੱਕ ਸ਼ੁਰੂ ਹੋਣਾ, ਆਪਾਂ ਅੱਠ ਵਜੇ ਪਹੁੰਚ ਗਏ ਆ। ਪੂਰੇ ਦਸ ਵਜੇ ਉਹ ਹੋਣੀ ਆ ਸਟਾਰਟਿੰਗ।
ਵੇ ਦਾ ਆਪਣਾ ਨਾ ਆਪਣੇ ਵੇ ਮਨੂ ਮਨਵੀਰ ਉਹ ਸੰਡੇ ਵਾਲਾ
ਹੈਲੋ, ਆ ਕੰਮ ਕਰਨ ਲਾਈਆਂ ਹੋਈਆਂ। ਹਾਏ, ਸਾਫ ਸਫਾਈ ਤੇ ਲਾਈਆਂ ਵਿਚਾਰੀਆਂ।
ਕੀਰਤ।
ਸਾਫ ਸਫਾਈ ਤੇ ਲਾਇਆ ਮੋਟੂ। ਸਤਿ ਸ਼੍ਰੀ ਅਕਾਲ। ਸਾਫ ਸਫਾਈ ਤੇ ਲਾਈ। ਮਾਮਾ ਦੇਖਿਆ ਹੀ ਨਹੀਂ ਮੈਂ। ਸਤਿ ਸ਼੍ਰੀ ਅਕਾਲ ਮਾਮਾ।
ਜੇ ਤੇ ਸਾਡੇ ਵੀ ਕੱਪੜੇ ਪਾਏ ਹੁੰਦੇ ਤੇ ਫੇਰ ਬਣ ਜਾਣੀ ਸੀ।
ਹਾਂ ਹਾਂ, ਨਹੀਂ ਮਨੀ ਨਾਲ ਆ। ਚਲੋ। ਨਿਸ਼ਾਨ ਸਾਹਿਬ ਜੀ ਮਾਤਾ ਪੰਜਾਬ ਕੌਰ ਜੀ ਦਾ। ਇਹ ਫੋਟੋ ਮਾਤਾ ਪੰਜਾਬ ਕੌਰ ਜੀ ਦੀ, ਗੁਰੂ ਰਾਮ ਰਾਏ ਜੀ ਤੇ ਬਾਬਾ ਸ਼੍ਰੀ ਚੰਦ ਜੀ, ਆਪਣੇ ਸ਼੍ਰੀ ਗੁਰੂ ਹਰਕ੍ਰਿਸ਼ਨ ਦੇਵ ਜੀ, ਸ਼੍ਰੀ ਗੁਰੂ ਹਰ ਰਾਏ ਜੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ। ਇਹ ਪਿਪਲੀ ਸਾਹਿਬ ਜੀ, ਇੱਧਰ ਪੀਂਘ ਹੈ। ਆ ਜਾ ਨਾਨੂ। ਇੱਧਰ ਭੱਠੀ ਲੱਗੀ ਜੀ, ਰੋਟੀ ਪੱਕਦੀ ਆ। ਨੀਲਾ ਮਨੀ, ਹਜੇ ਕਿੰਨੀਆਂ ਪਰਾਤਾਂ ਏਦਾਂ ਗੁੱਝਣੀਆਂ, ਲੰਗਰ ਚੱਲਣਾ ਮਾਤਾ ਦਾ। ਉਧਰ ਵੀ ਭੱਠੀ ਆ, ਤਿੰਨ ਭੱਠੀਆਂ।
ਇੱਥੇ ਜੀ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਬਿਰਾਜਮਾਨ ਆ। ਜੈ ਮਾਤਾ ਦੀ। ਇੱਧਰ ਜੀ ਮਹਾਰਾਜ ਜੀ। ਇਹ ਦੋਨੇ ਜੀ ਭੈਣ ਭਰਾ ਦੋਨੇ ਇਹੋ।
ਨਹੀਂ ਨਹੀਂ ਤਾਂ
ਇਹ ਵੀ ਬੀ ਬੀਕਾਮ ਦਾ ਸਟੂਡੈਂਟ, ਇਹ ਵੀ ਕਲੀਅਰ ਹੋ ਗਈ ਜੱਗੇ ਬੀਕਾਮ। ਇਹ ਜੀ ਐਮਕਾਮ ਕਰਦੀ ਕੁੜੀ ਸਾਡੀ। ਇਹ ਇੱਧਰ ਜੀ ਬੀਕਾਮ ਵਾਲਾ। ਮਨਵੀਰ ਨੂੰ ਇਹਦੀ ਐਸੀ ਭੈਣ ਕੋ ਟਿਊਸ਼ਨ ਲਾ ਦੇਣਾ ਹੁਣ। ਸਹੀ ਆ। ਇਹ ਸਟੂਡੈਂਟ ਜਿੱਡੀ ਸਾਡੀ ਕੁੜੀ ਆ ਤੇ ਕਿੰਨੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਆ।
ਉਹ ਵੀ ਫੇਲ ਹੋ ਗਏ।
ਫੇਲ ਤੋਂ
ਰਿਜ਼ਲਟ ਆਉਣ ਵਾਲਾ ਵਾ, ਮੈਨੂੰ ਟੈਨਸ਼ਨ ਪਈ ਹੋਈ ਆ।
ਤੇ ਇਧਰ ਕੀਰਤ ਹੁਣ ਤਿਆਰ ਹੋਣ ਹੀ ਪ੍ਰਾਹੁਣੇ ਆ ਵੀ ਗਏ। ਕੀਰਤ, ਇੱਧਰ ਨੂੰ ਹੋ ਮੂੰਹ ਕਰ ਕੀਰਤ।
ਸਿਰਵਾਨ ਦਾ ਉਹ ਤਾਂ ਉੱਤੇ ਵੈਬਸਾਈਟ ਤੇ ਹੁੰਦਾ ਉਹਨਾਂ ਦੀ ਤੇ ਉਹ ਯੂਨੀਵਰਸਿਟੀ ਦੀ ਖੋਲਦੀ ਆ। ਹੁਣ ਹੋਈ।
ਮਾਸੀ ਭਾਂਜਾ ਲੜ ਪਏ।
ਤੁਹਾਡੀ ਆਵਾਜ਼ ਏਦਾਂ ਆਉਂਦੀ ਨਾ, ਨਹੀਂ, ਤੁਹਾਡੀ ਆਵਾਜ਼ ਏਦਾਂ ਆਉਂਦੀ ਨਾ ਜਿੱਦਾਂ ਕੁੱਕੜ ਹੁੰਦੇ ਖੁੱਡੇ 'ਚ।
ਕੀ ਫਾਇਦਾ, ਡ- ਡਰ ਗਿਆ ਮਨੀ। ਦੇ ਕੀਰਤ ਦਾ ਪਿਆਰ ਦੇਖੀ। ਹੋਏ ਹੋਏ,
ਲੈ ਲੈ।
ਪਿਆਰ ਦੇ ਉਹਨੂੰ।
ਹਜੇ
ਜਲਦੀ ਦੇ ਕੁੜੀ ਦਾ ਪਿਆਰ।
ਤੂੰ ਕੌਣ? ਤੂੰ ਕੌਣ?
ਦੇਖ ਇਹਨਾਂ ਦੀਆਂ ਸ਼ਰਾਰਤਾਂ।
ਰਹਿਣ ਦੇ ਨਾ ਲਈ ਕਿੱਟੂ ਨਾ ਦੇਣਾ ਨਾ ਲੈਣਾ।
ਉਹ ਦੇਖ, ਉਹ ਸੌਫਟ ਹੋ ਜਾਂਦੇ ਹੁੰਦੇ ਉਹ ਜਿਹੜੇ ਕੁੜਤੇ ਆ ਨਾ। ਆ ਸਹੀ ਹੈ।
ਆ ਜੱਜੇ ਮੋਟਾ ਉਹ ਪਰ
ਇੱਕ ਨੰਬਰ ਵੱਡਾ ਲੈ ਲਾ ਨਾ।
ਠੀਕ ਆ।
ਦੇਖੀ ਮਨੀ, ਮਨਵੀਰ ਵਾਸਤੇ ਲੈਣਾ।
ਲੈ ਲਈਏ ਇੱਕ ਤਿੰਨ ਨੰਬਰ ਲੈ ਲਈਏ।
ਪਸੰਦ ਆ।
ਪਾ ਲਾ।
ਉਧਰ ਦਿਖਾ ਦੇ।
ਸੇਲ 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 ਸੇਲ।
ਉਹ ਪੁਲਸੀਏ ਦੇਖਿਓ।
ਤੁਸੀਂ ਇਹ ਤੁਸੀਂ ਇਹ ਡੱਬੇ ਨਹੀਂ ਸੀ ਲੈਣੇ ਸੌ ਸੌ ਰੁਪਏ?
ਇਹਨਾਂ ਦੇ ਬਣਾਈ ਉਹਨੂੰ ਕਾਹਲੀ ਪਈ ਆ ਵੀ ਚੱਲੀਏ ਘੁੰਮਣ, ਤਾਂ ਬਾਹਰ ਖੜੀ ਆ ਬਸ। ਚੱਲ ਰੱਖ ਦੇ, ਚੱਲੀਏ ਘੁੰਮ ਕੇ ਆਈਏ।
ਕੋਈ ਮੈਂ ਇਹਨੂੰ ਜਿੱਦਾਂ ਮਰਜ਼ੀ ਕਵਾਂ।
ਨਾਨੀ ਨਾਨੀ ਸਾਰਿਆਂ ਨੂੰ। ਚਲੋ
ਮਾਸੀ ਕੱਲ ਭਾਈ ਦੇ ਮੂਹਰੇ ਐਨਕਾਂ ਲਾ ਕੇ ਬਹਿ ਗਈ। ਇੱਕ ਭਾਈ ਕੱਲ ਆਇਆ, ਮਾਸੀ ਐਨਕਾਂ ਲਾ ਕੇ।
ਡੇਢ ਸੌ ਦੀ ਐਨਕ ਲਾ ਕੇ ਕਹਿੰਦੀ ਮੇਲਾ
ਤੂੰ ਆਪਣੇ ਆਪ ਤੇ ਲਿਆ।
ਧੁੱਪ ਆ ਹਨਾ। ਮਨੀ ਐਨਕਾਂ ਲੈ ਲਾ, ਡੇਢ ਡੇਢ ਸੌ ਵਾਲੀਆਂ ਬਦਲ ਬਦਲ ਕੇ ਯੂਨੀਵਰਸਿਟੀ ਲਾ ਕੇ ਜਾਇਆ ਕਰੀ। ਮਨੀ ਨੂੰ ਐਨਕਾਂ ਲੈ ਦਈਏ।
ਯਾਰ ਲੈਚੀ
वाली वाली दस वाली भी पीछे होगा बहुत। क्या बना दी मोर, चिड़िया, कबूतर।
ਇਹ ਕਾਹਦਾ ਬਣਿਆ ਹੁੰਦਾ ਆ?
ये दूध, खंड, इलायची, सौंफ, ये सबसे बनता है जी। ये तो बहुत पुराने हाथ चीज है, आज का चीज नहीं है ये।
ਮੇਰੇ ਏਦਾਂ ਦੇਖਣ ਡਏ ਆ।
ਆ
ਮੋਰ।
ਲੈ, ਤੇਰੀ ਗੱਲ ਸੁਣ ਕੇ ਉਹ ਵੀ ਚਲੇ ਗਏ ਉੱਥੋਂ ਜਿਹੜੇ ਦੇਖਦੇ।
ਚਲੋ ਆ ਜਾਓ। ਮੋਰ ਖੜਾ ਵਾ।
ਨਾ ਦੀ ਬਣਾ ਲਾ ਨਾ ਤੂੰ ਬਣਾ।
ਐਤਕੀ ਮੇਲੇ 'ਚ
ਮਨੀ ਮਨੀ ਟੈਟੂ ਬਣਾ ਲਾ, ਮੈਂ ਬਣਾ ਲਾ, ਬਣਾ ਲੈਣੀ ਆ।
ਨਾ।
ਦੇਖੋ ਟੈਟੂ ਸ਼ੋਪ ਦਿਖਾ ਤੇ ਸਹੀ, ਮੈਂ ਦਿਖਾਵਾਂ।
ਇੱਥੋਂ ਨਹੀਂ ਸਹੀ ਹੁੰਦਾ।
ਟੈਟੂ ਸ਼ਾਪਸ ਹੈ ਬਮ ਅਜੇ ਭਰੂਗਾ ਹੋਰ।
ਆਜੋ।
ਟਿੱਕੀਆਂ ਖਾ ਲਓ। ਮੈਂ ਤਾਂ ਕੁਛ ਨਹੀਂ ਖਾਣਾ ਬਾਹਰ ਦਾ ਜੋਤੀ, ਅਵਾਇਡ ਐਵਰੀਥਿੰਗ। ਮਿੱਟੀ ਕਿੰਨੀ ਪਈ ਹੋ ਟਿੱਕੀਆਂ ਤੇ। ਆ ਬੋਟਲਸ ਦੇਖੀ ਕਿੰਨੀਆਂ ਸੋਹਣੀਆਂ। ਕੀ ਰੇਟ ਹੈ ਇਹਨਾਂ ਦਾ?
ਸੌ ਸੌ ਰੁਪਏ ਲੈਣੀ।
ਦੇਖ।
ਲੁੱਕ ਐਨਕਾਂ।
ਹੂੰ ਫਿਰ ਸਾਢੇ ਚਾਰ ਉੱਠਣਾ ਪਿਆ ਨਾ।
ਆ ਦੇਖੀ ਝੁਮਕਿਆਂ ਦੀ,
ਕਹਿੰਦੀ ਦੇਖੀ ਝੁਮਕਿਆਂ ਦੀ ਮੈਨੂੰ ਲੱਗੀ।
ਦੂਰੋਂ ਹੀ ਦੇਖਣ ਨੂੰ ਸੋਹਣੇ ਲੱਗਦੇ ਹੁੰਦੇ ਹਨਾ।
ਦੇਖੀ ਮੈਨੂੰ ਪੌਜ਼ ਕਰੀ, ਪੌਜ਼ ਕਰੀ।
ਹੂੰ।
ਮਨੀ ਨੂੰ ਸੁਣ।
ਅਰੇ ਦੁਕਾਨਾਂ ਦੀ ਜਿੱਦਾਂ ਜਿੱਥੇ ਜਿੱਥੇ ਆਪਾਂ ਰੁਕਦੇ ਆ, ਐਨੂੰ ਤਾਂ ਆਉਂਦੀ ਨਹੀਂ ਬਣਾਉਣੀ। ਮੈਂ ਕਿ ਵੀਡੀਓ ਖਰਾਬ ਕਰ ਹਾਂ ਪੁੱਛਿਓ ਪਰਸ ਕਿੰਨੇ ਦਾ? ਵੀਡੀਓ ਖਰਾਬ ਕੀ ਜੁੱਤੀਆਂ ਸੀ ਕਹਿੰਦੇ ਤੁਹਾਨੂੰ ਛੋਟੀਆਂ ਕਿੰਨੀਆਂ ਪਤਾ
ਕੀ ਗੱਲ ਆ, ਲੈ ਕੇ ਦਊਂਗੀ ਤੇ ਲਪੇੜਾ ਮਾਰਨਾ ਜੇ ਤੈਨੂੰ।
गाइस ਵੀਰੇ, यहाँ इस पे टॉवल्स हैं, जितने मर्जी टॉवल्स ले लो। ਇੱਥੋਂ ਲੈ ਕੇ ਗਏ ਤੁਸੀਂ?
ਮਾਰਿਆ ਕਿੱਦਾਂ ਬਰਾਬਰ।
ਉਹ ਤਾਂ ਤੈਨੂੰ ਦੀਦੀ ਕਹਿ ਕੇ ਗਿਆ, ਦੀਦੀ ਆ ਕਿੱਥੋਂ ਲਏ?
ਹੂੰ, ਬੇਇੱਜ਼ਤੀ ਕਰ ਗਿਆ। ਆਂਟੀ ਲੱਗਦੀ ਹੋਣੀ ਉਹਨੂੰ। ਮਜ਼ਾਕ ਕੀਤਾ।
ਇਹ ਸੌ ਸੌ ਰੁਪਏ ਦੇ,
ਸੌ ਦੇ ਚਾਰ।
ਸੌ ਦੀਆਂ ਚਾਰ ਆ ਵਾਲੀਆਂ।
ਮੈਨੂੰ ਲੱਗਦਾ ਇਹ ਦੁਕਾਨ ਵਾਲੇ ਤੋਂ ਲਿਆਂਦੀ ਹੋਣੀ ਕੁੜੀ।
ਇਹ ਕੀਰਤ ਨੂੰ, ਕੀਰਤ ਕੀ ਭਾਂਡਿਆਂ ਦੀ ਦੁਕਾਨ ਆ ਨਾ, ਤਾਂ ਕਰਕੇ ਤੀ ਕੀਰਤ ਨੂੰ ਯਾਦ ਆ। ਮਨੀ ਗੋਲਡ ਮਹਿੰਗਾ ਬਹੁਤ ਹੋ ਗਿਆ, ਇਹ ਵਾਲਾ ਲੈ ਲਈਏ। ਹਾਂ,
ਹਰ ਮੇਲੇ ਤੋਂ ਆਹ ਦੇਖ, ਆਹ ਜਿੱਦਾਂ ਭਈਏ ਰਾਣੀ ਦੀ ਲੈਣੀ ਉਹਦੀ ਮਾਂ ਲਈ।
ਆ ਤੀਹ ਤੀਹ ਰੁਪਏ ਦੇ ਲੈ ਜਾਂਦੇ ਇੱਕ ਤੀਹ ਰੁਪਏ ਦਾ ਨਾ।
ਹੂੰ, ਇਹ ਲੈ ਲਾ, ਉਹ ਲੈ ਲਾ। ਆ ਦੇਖੀ ਕਿੰਨੀਆਂ ਪਿਆਰੀਆਂ ਲੱਗਦੀਆਂ। ਹੂੰ, ਕੁੜੀ ਚਾਹੀਦੀ ਆ ਨਾ ਕੋਈ।
ਹਾਂ ਵੀ ਸੋਹਣੀ ਆ ਨਾ। ਆ ਹੈਗੀ ਤੇ ਐਡੀ ਕੁੜੀ ਤੇਰੇ ਕੋਲ।
ਨਹੀਂ, ਇਹਦੇ ਨਹੀਂ ਨਾ ਹੁਣੇ ਵਾਲਾਂ ਤੇ ਪੈਣੀ।
ਆ ਸੋਹਣੀਆਂ ਲੱਗਦੀਆਂ ਨਾ ਛੋਟੀਆਂ ਛੋਟੀਆਂ। ਕੁਛ ਤਾਂ ਇਹ ਕਿੰਨੇ ਦੀਆਂ?
ਹਾਂ, ਇਹ ਵੀ ਵੀਹ ਤੀਹ ਰੁਪਏ ਹੀ ਆ। ਆਹ ਕਿੰਨੇ ਦਾ ਆ ਡੱਬੀ?
ਕੈਂਡੀ ਦੇ ਵਾਲਾ ਚਲਾ ਦਿੰਦੇ।
ਵੀਹ ਵੀਹ ਰੁਪਏ।
ਜੱਗੇ, ਤੂੰ ਨਹੀਂ ਲੈਣਾ ਕੁਛ? ਕਿਹਦੇ ਤੂੰ ਵੀ ਲੈ ਲੈ ਕੁਛ। ਹੈ ਸਾਰੇ ਵੀਹ ਵੀਹ ਆ।
ਹਾਂ, ਆ ਵੀ ਤੇਰੀ ਮਾਸੀ ਕਹਿੰਦੀ ਆ ਲੈ ਲਾ, ਲੈ ਲਾ ਵੀਹ ਰੁਪਏ ਦੀ।
ਆ ਸਾਰੀ ਜੀ ਸੇਲ ਆ, ਵੀਹ ਵੀਹ ਰੁਪਏ ਦਾ ਸਾਰਾ ਕੁਛ। ਚੂਜ਼ ਕਰਕੇ ਲੈ ਲਓ ਨਾ ਜਿਹੜਾ ਵਧੀਆ ਚੂਜ਼ ਲੱਗਦਾ।
ਮਾਮਾ ਟੋਕਰੀ ਵਿੱਚ ਰੱਖੋ ਜੋ ਲੈਣਾ।
ਹਾਂ, ਇੱਕ ਇਹ ਲੈ ਲਈਏ। ਤੂੰ ਕੀ ਲੈਣਾ ਕੀਰਤ? ਇੱਕ ਆਹ ਲੈ ਲੈਨੇ ਆ, ਵੀ ਸੋਹਣੀਆਂ ਲੱਗਦੀਆਂ ਨਾ ਆਹ ਵਾਲੀਆਂ। ਇਹ ਕਿ ਦੋ ਦਿਨ ਤਾਂ ਕੱਢਣੀ, ਦੋ ਨਹੀਂ ਹਫਤਾ ਤਾਂ ਕੱਢਣਗੀਆਂ ਹੀ।
ਆ ਵੀ ਲੈ ਲਓ, ਉਹ ਚੰਗਾ।
ਉਦਾਂ ਵੀਹ ਰੁਪਏ ਦਾ ਆਉਂਦਾ ਵੀ ਕੀ ਆ।
ਮੈਂ ਤਾਂ ਚੰਗਾ ਉਹ ਹੀ ਲੈ ਲਓ, ਉਹ ਚ ਜ਼ਿਆਦਾ ਮਟੀਰੀਅਲ ਹੈ, ਇਕੱਲਾ ਵੀ।
ਨਹੀਂ ਨਹੀਂ, ਆ ਵੀ ਆ ਤੇ ਇਹ ਨਾ ਖਾਇਆ ਕਰੋ ਮੇਲਿਆਂ ਤੇ, ਤੇਰਾ ਮਿੱਟੀ ਵੀ ਪੈਂਦੀ ਤੇ ਉਦਾਂ ਵੀ।
ਖਾਣੇ ਨਹੀਂ, ਮਿੱਟੀ ਤਾਂ ਇੰਨੀ ਪੈਂਦੀ ਪਈ ਆ। ਚਲੋ ਉੱਥੇ ਮਿੱਠਾ ਠੰਡਾ ਚੱਲ ਪੀਏ।
ਉਹ ਪੀ ਲਓ, ਆਹੋ ਉਹ ਪੀ ਲਾ। ਆ ਲੈ ਤੇ ਲੈਂਦੇ ਹੁਣ ਮੈਨੂੰ।
This one.
ਇਹ ਕੀ ਆ? ਇਹ ਆ ਕਿੰਨੀਆਂ ਸੋਹਣੀਆਂ ਨਿੱਕੀਆਂ ਨਿੱਕੀਆਂ ਨਾ।
ਜੁੰਡੀ।
ਪਰ ਇਹ ਚੋਂ ਇੱਕ ਘੱਟ ਆ, ਇਹ ਚੋਂ ਇੱਕ ਘੱਟ ਆ, ਇਹ ਚੋਂ ਇੱਕ ਘੱਟ ਆ ਹੋਰ।
ਵਾਓ, ਕਿੰਨੇ ਪਿਆਰੇ ਹੈ। ਇੱਕ ਘੱਟ ਆ ਇਹ ਚ, ਪੂਰੇ ਵਾਲਾ ਚੱਕ, ਪੂਰੇ ਵਾਲਾ ਚੱਕ। ਹਾਂ,
ਆਏ ਹਾਏ
ਇੱਕ ਆ ਵੀ ਲੈ ਜਾਈਏ, ਨਿਆਣਿਆਂ ਨੂੰ ਦੇ ਦਾਂਗੇ ਉੱਥੇ, ਹਨਾ? ਆ ਵੀ ਲੈ ਜਾਂਦੇ ਆ।
ਆ ਆ ਸੋਹਣਾ ਲੱਗਾ ਮੈਨੂੰ ਵੀ।
ਆ ਸੋਹਣਾ ਨਾ, ਤੂੰ ਵੀ ਲੈ ਲੈ ਇੱਕ ਇਹਦੇ ਨਾਲ ਦਾ।
ਆ ਮੈਨੂੰ ਵੀ ਸੋਹਣਾ ਲੱਗਾ।
ਕੀ ਕੀ
ਰੰਗ
ਇਹ ਲਿਪਸਟਿਕਾਂ ਕਿੱਦਾਂ ਦੀਆਂ ਨਾ, ਕੱਢ ਕੇ ਦੇਖਦਾ ਆ ਕਿ ਸੰਧੂਰ ਆ।
ਲਿਪਸਟਿਕ
ਪਗੀ ਵਾਸਤੇ ਲੈ ਲਓ, ਪਗੀ ਲਈ ਸਹੀ ਹੈ ਨਾ।
ਓਏ ਆ ਵੇਖੀ ਕਿੰਨੀਆਂ ਵਧੀਆ।
ਲਈ ਆ ਇੱਕ ਪਿੰਕੀ ਨੇ।
ਇੱਕ ਲਈ ਅਸੀਂ ਕਲਸਟਰ, ਇਹ ਸਿਰਫ ਵੀਹ ਰੁਪਏ ਦਾ ਕਲਸਟਰ,
ਅੱਛਾ, ਪੇਪਰ ਹੈਗਾ ਕੋਈ ਅਖਬਾਰ ਦਾ? ਨਹੀਂ, ਜੇ ਨਾ ਕੱਪੜੇ ਨੂੰ ਲੱਗੇ ਫੇਰ ਦੇਖੀ।
ਰਹਿਣ ਤੋਂ ਏਦਾਂ ਹੀ ਥੁੱਕ ਸੁੱਕ ਜਾਣ। ਆ ਦੇ ਇਹ
ਉਹ ਸਿਰਫ ਵੀਹ ਰੁਪਏ ਦਾ ਕਲਸਟਰ ਇਦਾਂ ਦਾ। ਇਹੀ ਦੁਕਾਨ ਦੇ ਉੱਤੇ ਬਿਲਕੁਲ ਸਜਾ ਕੇ ਰੱਖਿਆ ਹੁੰਦਾ ਤੇ ਡੇਢ ਸੌ ਦਾ ਤੁਸੀਂ ਝੱਟ ਲੈ
ਕਲਸਟਰ
ਹਾਂ ਹਾਂ, ਇੱਥੇ ਇਦਾਂ ਹੀ ਆ, ਸਾਡੀ ਦੁਕਾਨ ਤੇ ਇਦਾਂ ਹੀ ਆ।
ਲੈਣਾ ਸੀ। ਸਾਡੀ ਦੁਕਾਨ ਤਾਂ ਕਿਤੇ ਭਾਂਡਿਆਂ ਵਾਲੀ, ਉੱਥੇ ਕਲਸਟਰ ਕਿੱਥੋਂ ਆ ਗਿਆ?
ਕਲਸਟਰ ਕਲਸਟਰ ਵੀ ਨਹੀਂ, ਕਲਸਟਰ ਆ ਕਿੰਨੀਆਂ ਵਧੀਆ ਆ। ਵੀਹ ਰੁਪਏ
ਇੱਕ ਬਰਾਊਨ ਲੈ ਲਓ, ਇੱਕ ਬਲੈਕ ਲੈ ਲਓ।
ਜੂੜੇ ਵਾਲੀਆਂ ਸੂਈਆਂ ਉਧਰ ਮਾਸੀ, ਜੂੜੇ ਵਾਲੀਆਂ ਸੂਈਆਂ।
ਆ ਦੇਖਿਓ,
ਤੁਹਾਡੇ ਜੂੜਾ ਹੁੰਦਾ?
ਹਾਂ, ਜੂੜੇ ਵਾਲੀਆਂ ਸੂਈਆਂ ਉਧਰ ਸੀਗੀਆਂ।
ਇਹ ਟਾਈਮ ਥੋੜਾ ਹੀ ਕੱਢਦੀਆਂ ਹੋਣੀਆਂ ਨਾ, ਉਹ ਤਾਂ ਆਪਣੀ ਮਰਜ਼ੀ ਆ, ਪਰ ਸਾਂਭਣ ਉਹਦਾ।
ਤੁਸੀਂ ਵੈਟ ਵਾਈਪਸ ਵੀ ਲੈ ਛੋਟੇ
ਹਾਂ, ਦੇਖ ਲਈਏ ਕਿੰਨੇ ਆ ਟੋਟਲ,
ਦਸ ਹੁੰਦੇ ਉਹ ਚ।
ਕਿੰਨੀਆਂ? ਇੱਕ ਹੋਰ ਲੈ ਲਈਏ, ਦੋ ਸੌ ਪੂਰਾ ਕਰ ਲਈਏ। ਨੌ ਚੀਜ਼ਾਂ ਇੱਕ ਸੌ ਅੱਸੀ ਹੋਣੇ।
ਨੌ ਦੇ ਇੱਕ ਸੌ ਅੱਸੀ ਹੋਣੇ ਆ।
ਅਨਪੜ੍ਹ ਇੱਕ ਤਾਂ ਜੋਤੀ ਹਿਸਾਬ, ਇਹ ਤੂੰ ਭਾਂਡਿਆਂ ਦੀ ਦੁਕਾਨ ਤੋਂ ਹਿਸਾਬ ਕਰਨ ਤੈਨੂੰ ਬਿਠਾਤਾ।
ਆ ਦੇ, ਆ ਦੇ ਮੰਮਾ, ਮਾਸੀ ਆ ਦੇਖਦੀ ਆ ਆਪਣੇ ਲਈ ਕਲਚਰ।
ਹਾਂ, ਆਹ ਨਹੀਂ ਲੈਣੀ, ਕੁਛ ਹੋਰ ਲੈਣਾ।
ਇਹਨੂੰ ਦੇਖ।
ਲੈ ਹਾਂ, ਲੈ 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 ਲੈ।
ਮੈਂ ਦੇਖਣ ਡਈ, ਕੱਲ ਵੀ ਕਹਿੰਦੀ ਸੀ ਮੈਂ ਲੈਣਾ।
ਨਹੀਂ ਲੈ ਲੈ, ਤੂੰ ਲਾਉਣੀ ਹੁੰਨੀ ਤੇਰਾ ਇੱਕ ਏਦਾਂ ਦਾ ਤੂੰ ਲਾਉਣੀ ਹੁੰਨੀ ਆ।
ਇੱਕ ਮੇਰੇ ਕੋਲ ਹਜੇ ਤੱਕ ਪਿਆ
ਘਰੇ ਛੱਡ ਆਈ ਉੱਥੇ ਮੰਨੀ
ਉਹ ਕੈਰਲੀ ਦਾ ਵਾ।
ਹੈ।
ਨੂੰ ਸਾਂਭ ਕੇ ਰੱਖਿਆ ਹੋਇਆ।
ਤੁਹਾਡੀ ਕੁੜੀ ਕੋਈ ਛੱਡ ਕੇ ਹੀ ਨਹੀਂ ਜਾਂਦੀ।
ਆ ਜਿੱਦਾਂ ਨਕਲੀ ਸੂਈ ਨਾਲ ਲਾਈ ਹੁੰਦੀ।
ਨਹੀਂ, ਆ ਦੇਖੀ, ਆ ਦੇਖੀ,
ਲੈ ਲਾ, ਤੇਰੇ ਵਾਲਾ ਵੀ ਸਹੀ ਆ।
ਤੂੰ ਹੁਣ ਦੁੱਧ ਨਾਲ ਲਾ,
ਘਰ ਜਾਣੇ ਨੇ ਕਹਿੰਦੇ ਪਾਪਾ ਕੋ ਮੰਗੇ ਦੇ ਦੇ ਮੰਮਾ ਕਹਿੰਦਾ ਕਹਿੰਦੇ ਮੈਂ ਨਹੀਂ ਲੈਣਾ।
ਤੂੰ ਲੈ ਲਾ। ਨਹੀਂ ਹੈ ਤਾਂ ਸੋਹਣਾ।
ਵੀਡੀਓ ਬਣਾਉਂਦਾ ਵਾ।
ਚੁਗਲੀਆਂ ਵੀ ਨਹੀਂ ਕਰ ਹੁੰਦੀਆਂ ਮਾਸੀ ਤੇਰੀ ਕੋਲ।
ਮੰਮਾ ਇੱਧਰ ਆ ਜਾਓ।
ਉਹ ਮੈਂ Vijay sir, Vijay sir and Vijay family.
ਮੈਂ ਨਹੀਂ ਪੀਣਾ, ਜੇ ਚਾਹ ਪੀਣੀ ਆ ਤਾਂ।
ਤੇ ਕੀ ਰਿੰਗ
ਕੀ ਰਿੰਗ? ਉਹ ਤਾਂ ਉੱਧਰ ਨੇ, ਉਹ ਪਿੱਛੇ ਰਹਿ ਗਏ।
ਮੰਮਾ ਇੱਧਰ ਆ।
ਮੈਂ ਬਣਾਉਣਾ ਆਪਦੇ ਨਾਂ ਦਾ ਤੇ ਮਨੀ ਦੇ ਡੈਡੀ ਦੇ।
ਉਹ ਉਹ ਉਧਰ ਖੇਤਾਂ 'ਚ।
ਚਲੋ ਆਇਓ ਚੱਲੀਏ। ਮੰਮੀ ਇਹਦੀ ਕਿੱਥੇ ਗਈ? ਗਵਾਚ ਗਈ।
ਆ ਤਾਂ ਗੁਲਾਬ ਕਿਤੇ ਹੱਥ ਨਹੀਂ ਲਾ ਸਕਦੀ ਮੈਂ।
ਇਹ ਤਾਂ ਲਿਪਸਟਿਕ ਲਾ ਕੇ ਨਹੀਂ ਆਏ। ਅੱਗੇ ਤਾਂ ਲੱਗਦੇ ਸੀ ਤੇ ਮਾਸੀ ਤਾਂ ਆਪ ਕਰਾ ਜਿੱਦਾਂ ਮਰਜ਼ੀ ਹੋਏ।
ਆ ਜਾ ਉੱਥੇ ਘਰੇ।
ਮਾਸੀ ਤੇਰੀ ਕੁੱਤੀ ਨੇ ਰੈੱਡ ਵਾਈਟ
ਮਨੀ ਬਣਾਇਆ ਨਹੀਂ।
ਮਾਸੀ।
ਹਾਂ ਹਾਂ।
ਮਾਸੀ ਉਹ ਕਰ ਮਨਵੀਰ ਤੁਮ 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 ਮਾਸੀ।
ਮੈਂ ਮੇਲੇ ਤੋਂ ਨਹੀਂ ਖਾਂਦੀ ਕੁਛ, ਮੇਰੇ ਫੇਰ ਪ੍ਰੋਬਲਮ ਹੋ ਜਾਂਦੀ। ਉਹ ਵਾਲਾ ਕੀ ਕੀ ਰਿਹਾ? ਆਹੋ ਹਨਾ, ਇਹ ਵਾਲੇ ਵੀ ਆਹ ਵਾਲੇ ਸਹੀ ਹੈ। ਇੱਥੇ ਇੱਥੇ ਕਿੰਗ ਵਾਲਾ ਹੋਊਗਾ, ਸੁਖਰਾਜ ਵਾਲਾ ਹਸਬੈਂਡ ਦਾ ਨਾਮ ਕਿ ਸਿੰਪਲ ਸਹੀ ਹੈ।
ਆ ਦੇ।
ਜ਼ਿਆਦਾ ਹੀ ਤੀਰ ਜਿਹਾ ਮਾਰਿਆ ਹੋਇਆ। ਆਹ ਸਿੰਪਲ ਸਹੀ ਹੈ, ਸਿੰਪਲ।
ਸਿੰਪਲ ਤੇ ਆਪ ਲਵਾ ਲਿਓ।
ਹਾਂ, ਨਹੀਂ, ਸਿੰਪਲ ਹੀ ਸਹੀ ਹੈ, ਇੱਥੇ ਹੀ ਕਰ ਦੋ। ਸੁਖਰਾਜ ਇਕੱਠਾ ਨਹੀਂ ਲਿਖਣਾ, ਅੱਡ ਅੱਡ ਲਿਖ ਦਿਓ, ਸੁੱਖ ਤੇ ਰਾਜ, ਸੁਖਰਾਜ।
ਅੱਡੋ ਅੱਡ ਪਹਿਲਾਂ ਸੁੱਖ ਲਿਖਣਾ।
ਫਿਰ ਸੁੱਖ ਪਹਿਲਾਂ ਸੁੱਖ ਲਿਖ ਦਿਓ, ਫਿਰ ਰਾਜ ਲਿਖ ਦਿਓ, ਸੁਖਰਾਜ। ਇਹ ਜ਼ਿਆਦਾ ਉਹ ਹੋ ਜਾਣਾ ਹੋਰ ਹੀ ਤਰ੍ਹਾਂ। ਇਕੱਠਾ ਲਿਖਣਾ ਇਕੱਠਾ ਲਿਖ ਦਿਓ, ਜਿੱਦਾਂ ਦਾ ਨਾਮ ਤਾਂ ਇੱਕ ਹੀ ਹੈ।
ਕੋਈ ਗੱਲ।
ਦੋਨੇ ਜਾਣੇ
ਮਾਸੀ ਇਹ ਐ ਤੁਸੀਂ you shape ਚ ਦਿਖਾਇਆ।
ਲੱਗਦਾ ਤਾਂ ਯੂ ਸ਼ੇਪ 'ਚ ਆ ਗਿਆ। ਸਹੀ ਹੈ, ਸਹੀ। ਹਸਬੈਂਡ ਦਾ ਨਾਮ ਹੈ ਥੱਲੇ ਉਸੇ ਹਿਸਾਬ ਨਾਲ ਲਾ ਦਿਓ।
ਕੋਈ ਜਿਹੜਾ ਮਰਜ਼ੀ ਕੁਛ
ਕਿੰਗ ਵਾਲਾ ਲੱਗੂ, ਇਹ ਲਵਾਇਓ ਕਿੰਗ ਵਾਲਾ। ਕਿੰਗ ਵਾਲਾ ਸਹੀ ਹੈ ਕਿ ਹਾਰਟ ਸਹੀ ਹੈ ਮਨੀ?
ਕਿੰਗ।
ਇਹ ਕਿੰਨੇ ਨਿੱਕੇ ਨਿੱਕੇ ਜਿਹੇ ਕੱਟੇ ਹੁੰਦੇ ਆ ਨਾ।
ਉਹ ਛੋਟਾ ਹਾਰਟ ਪਵਾ ਲਓ। ਨਹੀਂ ਨਹੀਂ, ਡਬਲ ਪਵਾ ਲਓ।
ਕੀ ਇੱਕ ਲਵਾਉਣਾ, ਇੱਕ ਹੀ ਹਾਰਟ, ਹਾਰਟ ਵਾਲਾ ਆਹ ਵਾਲਾ ਕਰ ਦੋ।
ਜਿਹੜਾ ਮਰਜ਼ੀ ਕਰ ਲਓ ਤੁਸੀਂ। ਉਹਨੇ ਹੋਰ ਪਸੰਦ ਹੈ ਤਾਂ ਹੋਰ ਵੀ ਲਾ ਦਿੰਦੇ ਹਾਂ, ਕੋਈ ਚੱਕਰ ਨਹੀਂ, ਲਵਾ ਲਓ ਤੁਸੀਂ।
ਹਾਰਟ ਲਾ ਦਿੰਦੇ। ਨਹੀਂ, ਡਬਲ।
ਸੁੱਖ ਤੇ ਆ ਕਰ ਦਿੰਦੇ ਤੇ ਇਹਦੇ ਤੇ ਆ, ਕੋਈ ਗੱਲ ਨਹੀਂ,
ਪੂਰਾ ਨਾਮ ਉਹਨਾਂ ਦਾ ਹੀ ਹੈ, ਸੁਖਰਾਜ। ਸਹੀ ਆ।
ਇਹ ਦੋ ਸਹੀ ਨਹੀਂ ਲੱਗਦੇ।
ਇੱਕ ਹੀ ਰੰਗ ਦਾ ਆ ਲੈ, ਆ ਰਹਿਣ ਦੋ, ਆਹ ਵਾਲਾ, ਆਹ ਵਾਲਾ। ਹਾਂ, ਇਹ ਰਹਿਣ ਦੋ। ਹਾਂ, ਇੱਥੇ ਲਾ ਦੋ। ਹਾਂ, ਸਹੀ ਹੈ।
ਮਾਸੀ।
ਇਹ ਹੈਗਾ ਜੀ ਸੁੱਖ ਤੇ ਰਾਜ। ਸੁੱਖ ਮੇਰੇ ਹਸਬੰਡ ਦਾ ਨਾਂ ਸੁੱਖ ਤੇ ਰਾਜ ਮੇਰਾ ਨਾਂ, ਸੁੱਖ ਰਾਜ। ਆਪਾਂ ਉਹਨੂੰ ਉਦਾਂ ਹੀ ਕਹਤਾ ਇੱਕ ਹੀ ਨਾਮ ਹੈ, ਪਰ ਅਸੀਂ ਇੱਕ ਹੀ ਆ, ਹਨਾ ਵੇ ਕੀਰਤ, ਹਨਾ?
ਉਹਨੇ ਵੈਸੇ ਸੱਤਰ ਰੁਪਈਏ ਲੈਣੇ ਸੀ।
ਨਹੀਂ ਤੇ ਉਹਨੇ ਪੰਜਾਹ ਪੰਜਾਹ ਅੱਸੀ ਰੁਪਏ ਲੈਣੇ ਸੀ, ਅੱਸੀ।
ਸੱਤਰ। ਉਹਨੇ ਆਇਆ ਤਾਂ ਦੇਖ ਕਿੰਨੀਆਂ ਚੱਕੀਆਂ ਆ ਕਦੇ ਨਹੀਂ।
ਕਹਿੰਦੀ ਮੈਂ ਅੱਛੀ ਨੂੰ ਕਿਸੇ ਨੂੰ ਨਹੀਂ ਲੈਣਾ। ਤੂੰ ਦੇਖ ਲੈ, ਲੈਣਾ ਵੀ ਨਹੀਂ ਕੁਛ ਵੀ।
ਗੁਲਜ਼ਾਰ ਚੰਦੀ ਤਿਆਰ ਹੋ ਰਹੀ ਆ ਤਾਂ ਇੱਕ ਸ਼ਬਦ ਕਹਿ ਕੇ ਫਿਰ ਬਾਬਾ ਜੀ ਹੁਣਾਂ ਨੇ ਆਪ ਜੀ ਦੇ ਸਾਹਮਣੇ ਸੇਵਾ ਕਰਨੀ ਆ। ਸੁਣਿਓ ਧੰਨ ਇਹ ਆਉਣ ਵਾਲੀ ਹੈ।
ਸ਼ਾਮ ਨੂੰ ਵੀ ਚੱਲ ਜਾਂਗੇ। ਮੈਂ ਕਿਹਾ ਮੈਨੂੰ ਫੋਨ ਕਰ ਲਈ।
ਤੇ ਜਿੱਦਾਂ ਦਾ ਸੂਟ ਉਦਾਂ ਦਾ ਚੂੜਾ। ਤੇਰੀ ਇੱਦਾਂ ਵੀਡੀਓ ਬਣਾਈ। ਲੈ, ਉਹਨੇ ਮੂਹਰੇ ਉਂਗਲੀ ਕਰਦੇ।
ਹੋਣ ਲੱਗੀ ਸੀ, ਉਹਨਾਂ ਨੇ ਪਹਿਲੇ ਹੀ ਹੱਥ ਮਾਰਦਾ।
ਸੋਹਣੇ ਲੱਗਦੇ।
ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਟੌਫੀ ਖਾਓ, ਜਿੰਨਾ ਫਲੇਵਰ ਖਾਓ, ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਟੌਫੀ ਖਾਓ। ਭੈਣ ਜੀ, ਆਓ ਭਾਜੀ, ਆਈਸਕ੍ਰੀਮ, ਟੌਫੀ, ice cream.
ਤੇ ਇੱਥੇ ਜੀ ਸਾਰਾ ਮੇਲਾ ਘੁੰਮ ਘੁੰਮ ਕੇ ਤੇ ਅਸੀਂ ਚੱਲੇ ਸੀਗੇ ਘਰ ਨੂੰ ਵਾਪਸ। ਤਾਂ ਪਰ ਕੀਰਤ ਲੱਗ ਪਈ ਸੀ ਇੱਥੇ ਰੋਣ। ਉਹ ਕਹਿੰਦੀ, ਮਾਸੀ ਪਲੀਜ਼ ਨਾ ਜਾਓ। ਤੇ ਪਰ ਜਾਣਾ ਵੀ ਜ਼ਰੂਰੀ ਸੀ, ਕਿਉਂਕਿ ਜਾ ਕੇ ਮੰਗੋ ਦੀ ਧਾਰ ਕੱਢਣੀ ਸੀ ਤੇ ਹੋਰ ਵੀ ਘਰ ਦੇ ਕਈ ਕੰਮ ਪਏ, ਹੁਣ ਰਹਿ ਕੇ ਸਰਦਾ ਨਹੀਂ। ਤੇ ਘਰੇ ਇੱਥੇ ਮਤਲਬ ਕਿ ਪੇਕੇ ਘਰ ਫਿਰ ਜਿਹੜੀ ਜ਼ਿੰਮੇਵਾਰੀ ਲਈ ਆ ਆਪਾਂ ਪਸ਼ੂਆਂ ਦੀ, ਫਿਰ ਉਹ ਨਿਭਾਉਣੀ ਵੀ ਬਣਦੀ ਆ। ਤਾਂ ਇਸ ਕਰਕੇ ਭੂਆ ਵੀ ਪੁੱਛਣ ਡਈ ਸੀ। ਮੈਂ ਕਿਹਾ ਨਹੀਂ ਭੂਆ, ਜਾਣਾ ਹੀ ਪੈਣਾ ਵੀ ਇੱਦਾਂ ਸਰਦਾ ਨਹੀਂ। ਫਿਰ ਭੂਆ ਕਹਿੰਦੀ ਸੀ ਅਸੀਂ ਵੀ ਚੱਲੇ ਹਾਂ ਬਸ। ਭੂਆ ਮੇਰੀ ਇੱਕ ਦਿਨ ਪਹਿਲਾਂ ਦੀ ਆਈ ਹੋਈ ਸੀ, ਉਹ ਰਾਤ ਰਹੇ ਸੀਗੇ ਅਤੇ ਅਸੀਂ ਉਹਨੂੰ ਕੀ ਕਹੀਦਾ ਇੱਕ ਦਿਨ ਵਾਸਤੇ ਇਸ ਵਾਰ ਆਈ ਸੀ ਮੈਂ। ਇਹ ਵੀ ਮੇਰੀ ਭਾਣਜੀ ਹੈ ਜੀ। ਅਤੇ ਇੱਧਰ ਕੀਰਤ ਦਾ ਰੋ ਰੋ ਬੁਰਾ ਹਾਲ ਸੀ ਵੀ ਆਵਾਜ਼ ਵਿੱਚ ਮੈਂ ਉਹ ਨਹੀਂ ਲਿਆਂਦੀ, ਕਿਉਂਕਿ ਮੈਂ ਕਿਹਾ ਇਹਨੇ ਮਾਈਂਡ ਕਰਨਾ ਸੀ। ਇੰਨਾ ਰੋਂਦੀ ਪਈ ਸੀਗੀ, ਮਨ ਵੀ ਨਹੀਂ ਸੀ ਕਰਦਾ ਇਹਨੂੰ ਛੱਡ ਕੇ ਜਾਣ ਨੂੰ। ਅਤੇ ਪਰ ਸਾਡਾ ਜਾਣਾ ਵੀ ਜ਼ਰੂਰੀ ਸੀ। ਫਿਰ ਮੈਂ ਕਿਹਾ ਮੈਂ ਕੋਈ ਨਾ, ਤੂੰ ਜੂਨ ਦੀਆਂ ਛੁੱਟੀਆਂ ਵਿੱਚ ਸਾਡੇ ਕੋਲ ਆ ਜਾਈਂ, ਫਿਰ ਆਪਾਂ ਮਾਸੀ ਭਾਣਜੀ ਘੁੰਮਾਂਗੇ, ਅਤੇ ਹੁਣ ਤੂੰ ਰੋ ਨਾ। ਇੱਥੇ ਮਨਵੀਰ ਮਿਲਣ ਲੱਗਾ ਸੀ। ਫਿਰ ਮਨਵੀਰ ਨੂੰ ਵੀ ਕਹਿੰਦੀ ਸੀ ਮਨਵੀਰ ਨਾ ਜਾਓ ਤਾਂ, ਪਰ ਮਨਵੀਰ ਕਹਿੰਦਾ ਨਹੀਂ ਕੀਰਤ, ਮੈਂ ਯੂਨੀਵਰਸਿਟੀ ਵੀ ਜਾਣਾ ਫਿਰ ਸੋਮਵਾਰ ਨੂੰ, ਵੀ ਜਾਣਾ ਪੈਣਾ, ਵੀ ਸੰਡੇ ਰੈਸਟ ਹੋ ਜਾਊਗੀ। ਦੇਖੋ ਨਾ, ਪੈਸੇ ਦੇ ਕੇ ਕਿਸੇ ਤਰ੍ਹਾਂ ਵੀ ਮੰਨਦੀ ਨਹੀਂ ਸੀ। ਇੱਧਰ ਇਹ ਮਾਸੀ ਭਾਂਜੇ ਦੀ ਮਸਤੀ, ਇਹ ਲੱਗੇ ਹੋਏ ਸੀ ਦੋਨੇ ਜਾਣੇ। ਇਹ ਕੀਰਤ ਦੀ ਮੰਮੀ ਆ ਤੇ ਇਹ ਮਾਸੀ ਭਾਂਜਾ, ਤੇ ਅਸੀਂ ਦੋਨੇ ਜਾਣੀਆਂ ਮਾਸੀ ਭਾਂਜੀ ਆ। ਤੇ ਚਲੋ ਜੀ, ਅਸੀਂ ਆਪਣਾ ਮੇਲੇ ਦਾ ਵਲੌਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।